ਰਗੜਾਂ 'ਚ ਤਾਂ ਉਹਦੇ ਹਜਮ ਆਉਂਦਾ। ਆਪਣੇ ਵਰਗਾ ਹੁਣ ਜੇ ਪੀ ਕੇ ਸੌ ਗਿਆ ਤਾਂ ਉਹ ਹਾਰਟ ਦੀ ਪ੍ਰੋਬਲਮ ਹੀ ਹੋਣੀ ਹੈ। ਮੰਨਦੇ ਹੋ ਨਾ ਇਸ ਗੱਲ ਨੂੰ? ਮੈਂ ਕਹਿੰਦਾ ਵੀ ਹਰੇਕ ਬੰਦੇ ਨੂੰ ਕਸਰਤ ਕਰਨੀ ਬੜੀ ਜ਼ਰੂਰੀ ਹੈ। ਮੈਂ ਬੜਾ ਔਖਾ ਹੋਇਆ, ਪਿਛਲੇ ਡੇਢ ਮਹੀਨੇ 'ਚ ਮੈਂ ਕਰ ਨਹੀਂ ਰਿਹਾ ਸੀ ਕਸਰਤ, ਮੇਰਾ ਢਿੱਡ ਵੱਧ ਗਿਆ। ਮੈਂ ਦੋ ਦਿਨਾਂ ਤੋਂ ਦੁਬਾਰੇ ਸ਼ੁਰੂ ਕਰ ਸਕਦੇ ਹੋਊਗਾ ਵੀ ਬੜਾ ਕੁਛ ਹੈ। ਠੀਕ ਹੈ, ਐਮਐਲਏ ਸਾਹਿਬ ਨੂੰ ਕਹਿ ਕੇ ਵੀ ਕਰ ਸਕਦੇ ਹਾਂ ਆਪਾਂ, ਮਿਨਿਸਟਰ ਸਾਹਿਬ ਨੂੰ ਕਹਿ ਕੇ ਵੀ ਕਰ ਸਕਦੇ ਹਾਂ ਵੀ ਕਿਸੇ ਗਰੀਬ ਬੱਚੇ ਦਾ ਆਪਾਂ ਨੇ ਕੋਈ ਫੰਡ ਰੇਜ਼ ਕਰਾਉਣਾ, ਉਹ ਵੀ ਕਰਾ ਸਕਦੇ ਹਾਂ। ਦੂਸਰੀ ਗੱਲ ਇਹ ਹੈ, ਹੁਣ ਜਿਹੜੇ ਬੱਚੇ ਇਸ ਦਲਦਲ 'ਚ ਆ ਚੁੱਕੇ ਨੇ ਉਹਨਾਂ ਦਾ ਕਿਵੇਂ ਕਰਨਾ ਜੀ? ਉਹਨਾਂ ਦਾ ਇਹ ਹੈ ਵੀ ਉਹਨਾਂ ਦੀ ਆਇਡੈਂਟੀਟੀ ਹੈ ਜਿਹੜੀ, ਉਹਨਾਂ ਦੀ ਪਛਾਣ ਹੈ, ਆਪਾਂ ਕਿਸੇ ਨੂੰ ਨਹੀਂ ਦੱਸਣੀ ਵੀ ਆ ਫਲਾਣੇ ਦਾ ਮੁੰਡਾ ਹੈ ਜੀ, ਇਹ ਚਿੱਟਾ ਲਾਉਂਦਾ ਜਾਂ ਟੀਕਾ ਲਾਉਂਦਾ ਜਾਂ ਗੋਲੀਆਂ ਖਾਂਦਾ ਹੈ ਜਾਂ ਕੋਈ ਵੀ ਨਸ਼ਾ ਕਰਦਾ। ਆਪਾਂ ਆਉਣੇ ਆ ਫੋਕਸ ਤੇ। ਫਿਰ ਹਰ ਇੱਕ ਰੀਲ 'ਚ ਕੋਈ ਨਾਗਣੀ ਦਾ ਗਾਣਾ ਆਉਂਦਾ, ਕੋਈ ਕਿਹਦਾ। ਪੰਜਾਬ ਸਰਕਾਰ ਵੱਲੋਂ ਤੇ ਮਾਨਯੋਗ ਡੀਜੀਪੀ ਸਾਹਿਬ ਵੱਲੋਂ ਤੇ ਐਸਐਸਪੀ ਸਾਹਿਬ ਪਟਿਆਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਅਸੀਂ ਇੱਕ ਮੁਹਿੰਮ ਚਲਾਈ ਹੈ ਕਿ ਨਸ਼ਾ ਖਤਮ ਕਰਨਾ ਹੈ ਪੰਜਾਬ 'ਚ, ਜਿਹਦੇ ਤਹਿਤ ਅਸੀਂ ਅਲੱਗ-ਅਲੱਗ ਜਿਹੜੇ ਨਸ਼ਾ ਵੇਚਦੇ ਆ ਉਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾ ਰਹੀ ਹੈ ਲਗਾਤਾਰ, ਪਰ ਉਸ ਦੇ ਨਾਲ ਨਾਲ ਜਿਹੜੇ ਆਮ ਪਿੰਡਾਂ 'ਚ ਲੋਕ ਬੈਠੇ ਨੇ ਉਹਨਾਂ ਨੂੰ ਜਾਗਰੂਕ ਵੀ ਕੀਤਾ ਜਾ ਰਿਹਾ। ਉਸ ਦੇ ਤਹਿਤ ਅੱਜ ਪਿੰਡ ਬੱਤਾ 'ਚ ਮੈਂ ਆਇਆ ਸੀਗਾ ਤੇ ਇੱਥੇ ਲੋਕਾਂ ਦਾ ਬੜਾ ਪੋਜ਼ੀਟਿਵ ਰਿਸਪੌਂਸ ਸੀਗਾ। ਇਹਨਾਂ ਨੇ ਕਿਹਾ ਵੀ ਜੋ ਵੀ ਅਸੀਂ ਸਰਕਾਰ ਦੀ ਗਾਈਡਲਾਈਨਸ ਆ ਉਹਦੇ ਨਾਲ ਸਹਿਮਤ ਆ, ਪਿੰਡ 'ਚ ਕੋਈ ਬਾਹਰੋਂ ਕੋਈ ਨਸ਼ਾ ਵੇਚਣ ਆਉਂਦਾ ਜਾਂ ਪਿੰਡ ਵਾਲਿਆਂ ਨੂੰ ਵਰਗਲਾਉਂਦਾ ਤਾਂ ਉਹਨੂੰ ਅਸੀਂ ਸਖਤ ਕਾਰਵਾਈ ਕਰਾਂ ਕਰਵਾਵਾਂਗੇ, ਤੁਹਾਨੂੰ ਸੂਚਨਾ ਵੀ ਦੇਵਾਂਗੇ। ਪਲੱਸ ਜੇ ਕੋਈ ਐਡਿਕਟ ਹੈਗਾ, ਪਹਿਲੀ ਗੱਲ ਇਹਨਾਂ ਨੇ ਦੱਸਿਆ ਵੀ ਸਾਡੇ ਪਿੰਡ 'ਚ ਕੋਈ ਇਸ ਤਰ੍ਹਾਂ ਦਾ ਨਸ਼ੇੜੀ ਨਹੀਂ ਹੈਗਾ, ਨਸ਼ਾ ਨਹੀਂ ਕਰਨ ਵਾਲਾ ਹੈਗਾ, ਸੌਰੀ, ਤੇ ਜੇ ਕੋਈ ਫਿਰ ਵੀ ਹੋਊਗਾ ਤਾਂ ਉਹਦਾ ਇਲਾਜ ਵੀ ਕਰਾਇਆ ਜਾਊਗਾ। ਪੋਜ਼ੀਟਿਵ ਰਿਸਪੌਂਸ ਦਿੱਤਾ ਹੈ ਪਿੰਡ ਵਾਲਿਆਂ ਨੇ।
ਸਰ, ਕਈ ਵਾਰੀ ਕਿਸੇ ਵਿਅਕਤੀ ਵੱਲੋਂ ਫੜ ਕੇ ਵੀਡੀਓ ਵਾਇਰਲ ਕਰ ਦਿੱਤੀ ਜਾਂਦੀ ਹੈ ਕਿ ਇਸ ਕੋਲ ਇੰਨਾ ਨਸ਼ਾ ਨਿਕਲਿਆ, ਉਹਨਾਂ ਦੇ ਬਾਰੇ ਕੀ ਕਿਸ ਕੀਤਾ, ਕੀ ਕਹਿਣਾ?
ਦੇਖੋ, ਵੀਡੀਓ ਵਾਇਰਲ ਕਰਨ ਨਾਲੋਂ ਤਾਂ ਉਹ ਸੂਚਨਾ, ਕ੍ਰੈਡੀਬਲ ਸੂਚਨਾ ਜੇ ਉਹਨਾਂ ਕੋਲ ਹੈਗੀ ਹੈ ਤਾਂ ਮਹਿਕਮਾ ਪੁਲਿਸ ਦੇ ਮੋਬਾਈਲ ਨੰਬਰ ਸਭ ਨੂੰ ਪਤਾ। ਮੇਰਾ ਮੋਬਾਈਲ ਨੰਬਰ ਹੈਗਾ ਪਚਾਨਵੇਂ ਨੌ ਸੌ ਉਨੱਤੀ ਬਾਰਾਂ ਪੰਜ ਸੌ ਅਠਾਈ। ਇਹ ਸਭ ਨੂੰ ਪਤਾ ਏਰੀਏ 'ਚ। ਸਾਨੂੰ ਸੂਚਨਾ ਦਿਓ, ਅਸੀਂ ਮੌਕੇ 'ਤੇ ਉਹਨੂੰ ਅਰੈਸਟ ਕਰ ਲਾਂਗੇ, ਉਦੋਂ ਵਧੀਆ ਕਾਰਵਾਈ ਹੋ ਜਾਏਗੀ। ਉਸ ਤੋਂ ਬਾਅਦ ਦੇਖੋ, ਕੱਲ੍ਹ ਨੂੰ ਉਹ ਜਦੋਂ ਕੇਸ ਚੱਲੂਗਾ ਤਾਂ ਇਸ ਚੀਜ਼ ਦਾ ਡਿਫੈਂਸ ਲੈ ਜਾਊਗਾ ਵੀ ਮੇਰੀ ਇਹਨਾਂ ਨਾਲ ਦੁਸ਼ਮਣੀ ਸੀਗੀ, ਇਹਨਾਂ ਨੇ ਤਾਂ ਮੇਰੇ ਫੜ ਕੇ ਵੀਡੀਓ ਧੱਕੇ ਨਾਲ ਵਾਇਰਲ ਕਰਤੀ, ਇਹ ਕਰਤਾ, ਉਹ ਕਰਤਾ। ਉਹ ਕਾਨੂੰਨੀ ਕਾਰਵਾਈ 'ਚ ਅੱਗੇ ਅੜਚਨ ਆਉਂਦੀ ਹੈ। ਉਹਨਾਂ ਨੂੰ ਜੋ ਇਸ ਤਰ੍ਹਾਂ ਦੇ ਕੰਮ ਕਰਦੇ ਨੇ, ਚਲੋ ਚੰਗਾ ਹੈ, ਅਵੇਅਰ ਨੇ, ਬਟ ਤਰੀਕਾ ਥੋੜ੍ਹਾ ਜਿਹਾ ਚੇਂਜ ਕਰਨ, ਉਹ ਸਾਨੂੰ ਸੂਚਨਾ ਦੇਣ ਵੀ ਇੱਥੇ ਆਹ ਨਸ਼ਾ ਇੱਥੇ ਵਿਕ ਰਿਹਾ, ਅਸੀਂ ਕਾਰਵਾਈ ਕਰਾਂਗੇ।
ਬਸ ਸਨੌਰ ਹਲਕੇ ਤੁਹਾਨੂੰ ਕਿਸ ਤਰ੍ਹਾਂ ਦੇ ਹਾਲਾਤ, ਕਿਸ ਤਰ੍ਹਾਂ ਦਾ ਤੁਸੀਂ ਪਿੰਡ ਪਿੰਡ ਜਾ ਰਹੇ ਹੋ, ਹਲ ਨਸ਼ੇ ਬਾਰੇ ਕਿਸ ਤਰ੍ਹਾਂ ਦਾ ਪਤਾ ਲੱਗਿਆ ਤੁਹਾਨੂੰ?
ਬੜਾ ਪੋਜ਼ੀਟਿਵ ਬੜਾ ਪੋਜ਼ੀਟਿਵ ਰਿਸਪੌਂਸ ਆ ਰਿਹਾ ਹੈ। ਲੋਕ ਚਾਰਜ ਅਪ ਨੇ, ਪੋਜ਼ੀਟਿਵ ਨੇ ਤੇ ਮਹਿਕਮਾ ਪੁਲਿਸ ਪ੍ਰਤੀ ਪੋਜ਼ੀਟਿਵ ਨੇ, ਸਰਕਾਰ ਪ੍ਰਤੀ ਪੋਜ਼ੀਟਿਵ ਨੇ, ਤੇ ਲੋਕ ਕਹਿੰਦੇ ਵੀ ਅਸੀਂ ਜਿੰਨਾ ਸਾਡੇ ਤੋਂ ਕੋਪਰੇਸ਼ਨ ਚਾਹੀਦਾ ਅਸੀਂ ਉਹਨੂੰ ਦੇਣ ਨੂੰ ਤਿਆਰ ਆ, ਤੇ ਕਿਸੇ ਨੇ ਵੀ ਨੈਗੇਟਿਵ ਰਿਮਾਰਕਸ ਪੁਲਿਸ ਦੇ ਪ੍ਰਤੀ ਜਾਂ ਕਿਸੇ ਪ੍ਰਤੀ ਕਦੇ ਵੀ ਨਹੀਂ ਦਿੱਤੇ।
ਕਿ ਨਸ਼ੇ ਦੀ ਵੇਚਣ ਵਾਲੇ ਫੜੇ ਜਾਂਦੇ ਨੇ, ਕਿ ਕੀ ਸਿਫਾਰਸ਼ ਤੇ ਛੱਡੇ ਜਾਂਦੇ ਨੇ ਕਈ ਬਾਰੇ, ਇਸ ਬਾਰੇ ਕੁਛ ਕੀ ਕਹਿਣਾ ਚਾਹੋਗੇ ਤੁਸੀਂ?
ਬਿਲਕੁਲ ਵੀ ਨਹੀਂ ਜੀ, ਬਿਲਕੁਲ ਵੀ ਨਹੀਂ ਜੀ, ਕੋਈ ਇਹਨਾਂ ਦੀ ਸਿਫਾਰਿਸ਼ ਹੀ ਨਹੀਂ ਕਰ ਰਿਹਾ, ਕੋਈ ਸਿਫਾਰਿਸ਼ ਨਹੀਂ ਕਰ ਰਿਹਾ। ਜੇ ਕੋਈ ਇਹਨਾਂ ਦਾ ਫੈਮਿਲੀ ਮੈਂਬਰ ਝੂਠ ਬੋਲ ਕੇ ਫੋਨ ਕਰਵਾ ਦਿੰਦਾ ਵੀ ਇਹ ਤਾਂ ਕੋਈ ਲੜਾਈ ਝਗੜੇ 'ਚ ਫੜਿਆ ਗਿਆ ਜਾਂ ਕੋਈ ਛੋਟਾ ਮੋਟਾ ਹੋਰ ਲ- ਕਿਸੇ ਅਪਰਾਧ 'ਚ ਫੜਿਆ ਗਿਆ, ਪਰ ਅਸੀਂ ਕਲੀਅਰ ਕੀਤਾ ਜਾਂਦਾ ਸਾਡੇ ਵੱਲੋਂ ਵੀ ਇਹਦੇ ਇਹ ਜਿਹੜਾ ਮ, ਸਰ ਤੁਸੀਂ ਜਿਹਦੀ ਸਿਫਾਰਿਸ਼ ਕਰ ਰਹੇ ਹੋ ਉਹ ਨਸ਼ਾ ਵੇਚਦਾ ਹੈ, ਤਾਂ ਉਹ ਬਿਲਕੁਲ ਕਹਿ ਦਿੰਦੇ ਕਾਰਵਾਈ ਕਰੋ, ਹੰਡਰਡ ਪਰਸੈਂਟ ਕਾਰਵਾਈ ਕਰੋ। ਕੋਈ ਫੋਨ ਨਹੀਂ ਆਉਂਦਾ ਵੈਸੇ ਕਿਸੇ ਦਾ ਨਸ਼ੇ ਪ੍ਰਤੀ, ਕਿਸੇ ਨੂੰ ਛੱਡਣ ਸੰਬੰਧੀ ਕਦੇ ਵੀ ਮੇਰੇ ਕੋਲ ਕੋਈ ਫੋਨ ਨਹੀਂ ਆਇਆ।
Sir, thank.